ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਆ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕੱਪੜੇ ਦੀ ਕਰਾਂਗੇ। ਕਾਫੀ ਟਾਈਮ ਬਾਅਦ ਕਰ ਰਹੇ ਹਾਂ ਕਿਉਂਕਿ ਬਹੁਤ ਜ਼ਿਆਦਾ ਭੈਣਾਂ ਦੇ ਹਨਾ ਮੈਸੇਜ ਆ ਰਹੇ ਤੇ ਕਿ ਕੱਪੜਾ ਦਿਖਾਓ। ਅਸੀਂ ਥੋੜਾ ਬਿਜੀ ਸੀਗੇ ਜੀ ਹਨਾ, ਸਾਰਿਆਂ ਨੂੰ ਪਤਾ ਹੀ ਹੈ ਆਪਾਂ ਨੇ ਜਿਹੜਾ ਹੈਗਾ ਧੂਰੀ ਬੁਟੀਕ ਤੇ ਸੈਲੂਨ ਹਨਾ ਖੋਲ੍ਹਿਆ ਹੈਗਾ। ਹਜੇ ਉੱਥੇ ਥੋੜੀ ਤਿਆਰੀ ਚੱਲਦੀ ਹੈਗੀ, ਓਪਨਿੰਗ ਕਰਨੀ ਹੈਗੀ ਆਪਾਂ ਨੇ ਤੇ ਉੱਥੇ ਆਪਣੀ ਤਿਆਰੀ ਚੱਲ ਰਹੀ ਹੈ। ਫਿਰ ਜਿਹੜਾ ਹੈਗਾ ਕੱਪੜਾ ਵਗੈਰਾ ਸਾਰਾ ਕੁਝ ਆਪਣਾ ਉੱਥੇ ਹੀ ਚਲਿਆ ਜਾਊਗਾ ਤੇ ਅਸੀਂ ਉੱਧਰ ਥੋੜਾ ਜਿਹਾ ਉਲਝੇ ਹੋਏ ਤੇ ਜਾਣਾ ਪੈਂਦਾ ਹੈ ਨਾ, ਕੰਮ ਕਰਵਾ ਰਹੇ ਹਾਂ ਜਿਹੜਾ ਉੱਥੇ ਸੈਟਅਪ ਕਰਾਉਣ ਵਾਲਾ ਸਾਰਾ ਹੈ ਨਾ। ਤੁਹਾਨੂੰ ਪਤਾ ਹੀ ਹੈ ਸੈਲੂਨ ਦਾ ਵੀ ਜ਼ਿਆਦਾ ਹੁੰਦਾ ਆ ਤੇ ਬੁਟੀਕ ਦਾ ਵੀ ਹੈ ਨਾ, ਇਹ ਤਾਂ ਕਰਕੇ ਆਪਾਂ ਨੂੰ ਉੱਧਰ ਜਾਣਾ ਪੈਂਦਾ, ਉਹਦੇ ਕਰਕੇ ਉਲਝੇ ਹੋਏ ਸੀਗੇ। ਕੱਪੜੇ ਆਈ ਜਾ ਰਹੇ ਨੇ ਤੇ ਵਿਕੀ ਜਾ ਰਹੇ ਨੇ ਤੇ ਬਾਕੀ ਜਿਹੜਾ ਹੈਗਾ ਚਲੋ ਫੋਨ ਵਗੈਰਾ ਤੇ ਹਨਾ ਵਿਕ ਜਾਂਦੇ ਆ, ਆਨਲਾਈਨ ਵੀ ਵਿਕਦੇ ਆ ਆਪਣੇ ਕੱਪੜੇ ਬਹੁਤ ਜ਼ਿਆਦਾ। ਤੇ ਅੱਜ ਆਪਾਂ ਸਪੈਸ਼ਲੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ, ਘਰ ਦੇ ਵਿੱਚ ਹੀ ਕਰ ਰਹੇ ਹਾਂ। ਜਿਹੜੀ ਅਗਲੀ ਵੀਡੀਓ ਹੋਊ ਹਨਾ, ਹੋ ਸਕਦਾ ਤੁਹਾਨੂੰ ਉੱਥੇ ਹੀ ਮਿਲੇ ਦੁਕਾਨ ਤੇ। ਕੱਪੜਾ ਵੀ ਉੱਥੇ ਤੁਹਾਨੂੰ ਸਾਰਾ ਮਿਲਿਆ ਕਰੂ ਆਪਣੇ ਕੋਲੋਂ, ਵਧੀਆ ਤੋਂ ਵਧੀਆ ਕੱਪੜਾ ਸਾਰਾ ਮਿਲਿਆ ਕਰੂ। ਸਟਿਚ ਵੀ ਕਰਵਾ ਕੇ ਲੈ ਸਕਦੇ ਹੋ ਤੁਸੀਂ ਸਾਡੇ ਤੋਂ ਹਨਾ, ਦੁਪੱਟੇ ਵਗੈਰਾ ਨਾਲ ਲੈਸਿਜ ਲਗਾ ਕੇ ਜਾਂ ਡਾਈ ਕਰਵਾ ਕੇ ਨਾਲ ਹੀ ਦੁਪੱਟੇ ਲੈ ਸਕਦੇ ਹੋ। ਵਧੀਆ ਵੈਰਾਈਟੀ ਦੇ ਕੱਪੜੇ ਸਾਰੇ ਤੁਹਾਨੂੰ ਉੱਥੋਂ ਸਾਡੇ ਕੋਲੋਂ ਮਿਲਿਆ ਕਰਨਗੇ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਜਿਹੜੇ ਧੂਰੀ ਦੇ ਨੇੜੇ ਤੇੜੇ ਹਨਾ, ਕਿਉਂਕਿ ਘਰ ਦੇ ਵਿੱਚ ਵੀ ਕਸਟਮਰ ਵਧੀਆ ਆ ਰਹੇ ਆ ਆਪਣੇ ਕੋਲੇ, ਆਲੇ ਦੁਆਲੇ ਪਿੰਡਾਂ ਦੇ ਸਾਰੇ ਆ ਰਹੇ ਨੇ। ਥੋੜੀ ਜਿਹੀ ਪ੍ਰੋਬਲਮ ਵੀ ਆਉਂਦੀ ਹੈ ਪਿੰਡ 'ਚ ਆਉਣ ਲਈ, ਕਿਉਂਕਿ ਆਪਣੇ ਬੱਸਾਂ ਦੀ ਜਿਹੜੀ ਹੈਗੀ ਥੋੜੀ ਜਿਹੀ ਘੱਟ ਸਹੂਲਤ ਹੈਗੀ ਹੈ। ਇਹ ਜਿਵੇਂ ਘੰਟੇ ਦੋ ਘੰਟੇ ਬਾਅਦ, ਡੇਢ ਡੇਢ ਘੰਟੇ ਬਾਅਦ ਬੱਸਾਂ ਆਉਂਦੀਆਂ ਨੇ। ਸ਼ਹਿਰ ਦੇ ਵਿੱਚ ਸਾਰੀਆਂ ਭੈਣਾਂ ਨੂੰ ਸੌਖਾ ਹੋ ਜਾਊਗਾ ਜੀ। ਚਲੋ ਕਿਉਂਕਿ ਆਪਾਂ ਉੱਥੋਂ ਜਿਹੜੀ ਮਰਜ਼ੀ ਹਨਾ ਆਲੇ ਦੁਆਲੇ ਭੈਣਾਂ ਆ ਸਕਦੀਆਂ ਨੇ, ਬੱਸਾਂ ਬਦਲਣ ਦੀ ਲੋੜ ਨਹੀਂ ਹੈਗੀ। ਜੇ ਕੋਈ ਆਪਣੇ ਸਾਧਨ ਤੇ ਆਉਂਦਾ ਉਹ ਵੀ ਆ ਸਕਦਾ। ਲਓ ਜੀ, ਵੈਸੇ ਤਾਂ ਆਪਣੇ ਕੋਲੇ ਬਹੁਤ ਜ਼ਿਆਦਾ ਵੈਰਾਈਟੀ ਆਈ ਹੋਈ ਹੈ ਹਨਾ, ਕਿਉਂਕਿ ਹਰ ਇੱਕ ਵਾਰੀ ਹੁੰਦੀ ਹੈ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ। ਆਪਾਂ ਤੁਹਾਨੂੰ ਅੱਜ ਜਿਹੜਾ ਹੈਗਾ ਮੇਨ ਮੇਨ ਜੇ ਦਿਖਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਹੈਗਾ ਕੱਪੜਾ ਆਇਆ ਹੋਇਆ ਹੈਗਾ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ। ਆਪਾਂ ਥੋੜਾ ਥੋੜਾ ਸਾਰਿਆਂ ਚੋਂ ਦਿਖਾ ਦਾਂਗੇ ਵੀ ਕਿੱਦਾਂ ਦਾ ਆਪਣੇ ਕੋਲੇ ਜਿਹੜਾ ਹੈਗਾ ਕੱਪੜਾ ਤੁਸੀਂ ਖਰੀਦ ਸਕਦੇ ਹੋ। ਲਓ ਜੀ, ਇਹ ਜਿੱਦਾਂ ਹੈਗੇ ਨੇ ਬਹੁਤ ਸੋਹਣੇ ਇਹਦੇ ਪ੍ਰਿੰਟ ਹੈਗੇ ਆ, ਸਾਹਿਬਾ ਦੇ ਸੂਟ ਹੈਗੇ ਆ, ਬਹੁਤ ਹੀ ਵਧੀਆ ਸੂਟ ਨੇਗੇ, ਬਹੁਤ ਸੋਹਣੇ ਪ੍ਰਿੰਟ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ, ਬੈਸਟ ਕੱਪੜਾ ਜਿਵੇਂ ਆਪਾਂ ਕਹਿ ਲਈਏ, ਬਹੁਤ ਸੋਹਣਾ ਕੱਪੜਾ ਹੈਗਾ ਆ। ਬਾਕੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਹਨਾ ਤੁਹਾਨੂੰ ਕੈਮਰਿਕ ਦੇ, ਕਾਟਨ ਦੇ, ਏਕੇ ਟੈਕਸ ਦੇ, ਔਡੀ ਕਾਟਨ ਦੇ ਹਨਾ ਤੇ ਪ੍ਰਿੰਸਿਸ ਦੇ ਸਾਰੇ ਤੁਹਾਨੂੰ ਸਾਡੇ ਕੋਲੋਂ ਸੂਟ ਮਿਲ ਜਾਣਗੇ। ਇਹ ਆਪਣੇ ਕੋਲੇ ਬਹੁਤ ਵਧੀਆ ਕੱਪੜਾ ਆਇਆ ਹੈਗਾ, ਇਹ ਬਹੁਤ ਜ਼ਿਆਦਾ ਸੋਹਣੇ ਕੱਪੜੇ ਨੇ, ਕਿਉਂਕਿ ਪਹਿਲਾਂ ਨੇ ਤਾਂ ਆਪਾਂ ਨੇ ਸਾਰੇ ਵੀਡੀਓ ਦੇ ਵਿੱਚ ਦਿਖਾਏ ਹੀ ਹੋਏ ਆ ਤੇ ਉਹ ਤਾਂ ਤੁਸੀਂ ਸਾਡੀਆਂ ਵੀਡੀਓ ਤੇ ਦੇਖਿਆ ਹੀ ਆ। ਇਹ ਆਪਣੇ ਕੋਲੇ ਜਿਹੜਾ ਕੱਪੜਾ ਆਇਆ ਇਹ ਆਪਾਂ ਤੁਹਾਡੇ ਨਾਲ ਹਨਾ ਸ਼ੇਅਰ ਕਰਦੇ ਆ। ਆ ਦੇਖੋ ਕੈਮਰਿਕ ਦੇ, ਜਿੱਦਾਂ ਇੱਦਾਂ ਕੈਮਰਿਕ ਦੇ ਸੂਟ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ। ਆ ਦੇਖੋ, ਇਹ ਜਿੱਦਾਂ ਦੋ ਦੋ ਤਿੰਨ ਤਿੰਨ ਸੂਟ ਹੈਗੇ ਆ, ਇਹਦੇ ਵਿੱਚੋਂ ਤੁਸੀਂ ਮੈਚਿੰਗ ਕਰਕੇ ਬਣਦੇ ਆ ਇਹ। ਆ ਦੇਖੋ, ਮੈਂ ਮੈਚਿੰਗ ਕਰਕੇ ਲਿਆਂਦੇ ਆ, ਜਿੱਦਾਂ ਚਿਕਨ ਦੀ ਸਲਵਾਰ ਨਾਲ ਇਹ ਬੜਾ ਸੋਹਣਾ ਲੱਗਦਾ ਆ। ਆ ਦੇਖੋ, ਇਹ ਜਿਹੜੀ ਹੈਗੀ ਪੀਚ ਕਲਰ ਦੀ ਸਲਵਾਰ ਕਹਿ ਲਈਏ ਆਪਾਂ, ਪੀਚ ਕਲਰ ਦੀ ਸਲਵਾਰ ਹੈਗੀ ਹੈ। ਇਹਦੇ ਨਾਲ ਜਿਹੜੀ ਹੈਗੀ ਸ਼ਰਟ ਬਣੂਗੀ, ਇਹਦੇ ਨਾਲ ਇਹ ਸਲਵਾਰ ਵੀ ਬਣਾ ਸਕਦੇ ਹੋ ਤੁਸੀਂ ਯੈਲੋ ਕਲਰ ਦੀ। ਆ ਦੇਖੋ, ਬਹੁਤ ਸੋਹਣਾ ਲੱਗਦਾ ਇਹ ਵਾਲਾ ਸੂਟ ਬਣਿਆ ਹੋਇਆ, ਤੁਸੀਂ ਜਿਹਦੇ ਨਾਲ ਮਰਜ਼ੀ ਬਣਾ ਸਕਦੇ ਹੋ, ਕਿਉਂਕਿ ਇਹ ਦੋ ਤਿੰਨ ਸੂਟਾਂ ਦਾ ਕੱਪੜਾ ਹੈਗਾ ਆ। ਕੈਮਰਿਕ, ਪਿਓਰ ਕੈਮਰਿਕ ਹੈ ਜੀ। ਇਹ ਜਿਹੜਾ ਹੈਗਾ ਨੀਚੇ ਕੱਟ ਵਰਕ ਆਉਂਦਾ ਆ। ਤੁਸੀਂ ਇਹਦਾ ਪਲਾਜੋ ਵੀ ਬਣਾ ਸਕਦੇ ਹੋ, ਪਾਕਿਸਤਾਨੀ ਸਲਵਾਰ ਵੀ ਬਣਾ ਸਕਦੇ ਹੋ। ਇਹਦੀ ਸਲਵਾਰ ਵੀ ਬਣਦੀ ਹੈ ਤੇ ਪਲਾਜੋ ਵੀ ਬਣਦਾ, ਤੁਸੀਂ ਕੁਛ ਮਰਜ਼ੀ ਬਣਾ ਸਕਦੇ ਹੋ, ਓਪਨ ਪਲਾਜੋ ਬਣਾ ਸਕਦੇ ਹੋ। ਤੇ ਇਹਦੇ ਬਹੁਤ ਸੋਹਣਾ ਜਿਹੜਾ ਹੈਗਾ ਵਰਕ ਨੀਚੇ ਆ ਜਾਂਦਾ, ਇਹਦੇ ਮੂਹਰੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਦੇਖੋ ਕਿੰਨਾ ਸੋਹਣਾ ਕੱਟ ਵਰਕ ਹੋਇਆ ਹੋਇਆ, ਬਹੁਤ ਸੋਹਣਾ। ਸਾਰੇ ਦੇ ਵਿੱਚ ਵਰਕ ਮਿਲੂਗਾ ਤੁਹਾਨੂੰ, ਸਲਵਾਰ ਦੇ ਵਿੱਚ ਪੂਰੀ ਦੇ ਵਿੱਚ ਵਰਕ ਮਿਲੂਗਾ। ਆ ਦੇਖੋ, ਇਹ ਇਹਦੇ ਨਾਲ ਜਿਹੜਾ ਹੈਗਾ, ਦੇਖੋ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਲੱਗਦਾ ਬਣਿਆ ਹੋਇਆ, ਕਿਉਂਕਿ ਅਸੀਂ ਆਪਣੀ ਬੁਟੀਕ ਤੇ ਇਹਦੇ ਨਾਲ ਦੇ ਸੂਟ ਤਿਆਰ ਕਰਕੇ ਦੇ ਚੁੱਕੇ ਹਾਂ। ਆ ਦੇਖੋ, ਅਗਲਾ ਇਹ ਆ ਗਿਆ, ਸਕਿਨ ਦੇ ਵਿੱਚ ਆ ਗਿਆ। ਦੇਖੋ, ਇਹ ਵਾਲਾ ਕਮੀਜ਼ ਹੈਗਾ, ਬਹੁਤ ਸੋਹਣਾ ਸੂਟ ਹੈ। ਆ ਦੇਖੋ, ਸਾਰੇ ਦੇ ਵਿੱਚ ਵਰਕ ਹੈਗਾ। ਇਹਦੇ ਵਿੱਚ ਤੁਹਾਡੀ ਮਰਜ਼ੀ ਹੈ, ਤੁਸੀਂ ਲਾਈਨਿੰਗ ਲਗਵਾ ਵੀ ਸਕਦੇ ਹੋ ਤੇ ਨਹੀਂ ਵੀ ਲਗਵਾ ਸਕਦੇ। ਇਹਦੇ ਨੀਚੇ ਤੁਸੀਂ ਮੂਰੀ ਵੀ ਬਣਵਾ ਸਕਦੇ ਹੋ, ਕਿਉਂਕਿ ਇਹਦੇ ਨੀਚੇ ਕੱਪੜਾ ਦਿੱਤਾ ਹੋਇਆ, ਉਹਨਾਂ ਦੇ ਕੱਟ ਵਰਕ ਹੈਗਾ ਆ। ਆ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਸ ਤਰ੍ਹਾਂ ਇਹ ਸ਼ਰਟ ਹੋ ਗਈ, ਇਹ ਸਕਿਨ ਜਿੱਦਾਂ ਸਕਿਨ ਸਲਵਾਰ ਹੋ ਗਈ। ਇਹ ਕੈਮਰਿਕ ਦੇ ਤੁਹਾਨੂੰ ਸਾਰੇ ਸੂਟ ਵੀ ਆਪਣੇ ਕੋਲੋਂ ਮਿਲ ਜਾਣਗੇ। ਬਾਕੀ ਆਪਣੇ ਕੋਲੇ ਦੁਪੱਟਾ ਸੂਟ ਹੁੰਦੇ ਆ ਜੀ, ਕਾਟਨ ਦੁਪੱਟਾ ਸੂਟ ਵੀ ਹੁੰਦੇ ਆ, ਹਨਾ। 350 ਤੋਂ ਸ਼ੁਰੂ ਹੋ ਜਾਂਦੇ ਆ। ਕਾਟਨ ਦੁਪੱਟਾ ਸੂਟ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਆ ਦੇਖੋ, ਗੱਠ ਜੀ ਖੁੱਲੀ ਨਹੀਂ, ਮੈਂ ਇੱਦਾਂ ਹੀ ਦਿਖਾ ਦਿੰਦੀ ਆ। ਇਹ ਮਸਲੀਨ ਕਾਟਨ ਦੇ ਸੂਟ ਹੈਗੇ ਆ, ਮਸਲੀਨ ਕਾਟਨ ਦਾ ਹੀ ਦੁਪੱਟਾ ਹੈ। ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਆ ਤੇ ਇਹਦੇ 'ਚ ਚਾਰ ਕਲਰ ਹੈਗੇ ਆ। ਮੈਂ ਤੁਹਾਨੂੰ ਫੇਰ ਦਿਖਾਉਣੀ ਆ, ਪਹਿਲਾਂ ਮੈਂ ਦੁਪੱਟਾ ਖੋਲ ਕੇ ਦਿਖਾ ਦਾਂ ਤੁਹਾਨੂੰ। ਬਹੁਤ ਸੋਹਣਾ ਦੁਪੱਟਾ ਹੈ, ਪੂਰੇ ਫੁੱਲ ਸਾਈਜ਼ ਦਾ। ਆ ਦੇਖੋ, ਐਦਾਂ ਜਿਹੜਾ ਹੈਗਾ ਆਲੇ ਦੁਆਲੇ ਬਾਰਡਰ ਬਣਿਆ ਹੋਇਆ, ਸਾਰਾ ਬਾਰਡਰ ਬਣਿਆ ਹੋਇਆ ਚਾਰ ਚੁਫੇਰੇ। ਆ ਦੇਖੋ, ਬਹੁਤ ਸੋਹਣਾ ਦੁਪੱਟਾ ਹੈਗਾ। ਨੀਚੇ ਸੂਟ ਵੀ ਦੇਖੋ, ਸਾਰਾ ਨਾਲ ਦਾ ਹੀ ਜਿਹੜਾ ਪ੍ਰਿੰਟ ਬਣਿਆ ਹੋਇਆ ਸੂਟ ਦੇ ਵਿੱਚ। ਇਹਦੇ 'ਚ ਚਾਰ ਚਾਰ ਕਲਰ ਮਿਲ ਜਾਣਗੇ। ਆ ਦੇਖੋ, ਇਹ ਆਪਣੇ ਕੋਲੇ ਨਵਾਂ ਹੀ ਮਾਲ ਆਇਆ ਸੀਗਾ, ਅਜੇ ਮੈਂ ਖੋਲੇ ਵੀ ਨਹੀਂ ਹੈਗੇ। ਆ ਦੇਖੋ, ਇਹ ਪਿਸਤਾ ਜਿਹਾ ਕਲਰ ਆ ਗਿਆ, ਇਹ ਗ੍ਰੇ ਕਲਰ ਆ ਗਿਆ, ਕਿਉਂਕਿ ਨਵੇਂ ਜਿਹੇ ਕਲਰ ਹੈਗੇ ਆ, ਥੋੜੇ ਜਿਹੇ ਨਵੇਂ ਕਲਰ ਹੈਗੇ ਆ। ਇਹ ਜਿੱਦਾਂ ਹੈਗਾ ਹੋਰ ਕਲਰ ਆ ਗਿਆ, ਜਾਮਣੀ, ਜਿੱਦਾਂ ਲਾਈਟ ਜਾਮਣੀ ਜਿਹਾ ਕਹਿ ਦਈਏ ਆਪਾਂ, ਲਵੰਡਰ ਕਲਰ ਨਹੀਂ ਕਹਿ ਸਕਦੇ ਇਹਨੂੰ, ਇਹ ਥੋੜਾ ਜਿਹਾ ਹੋਰ ਹੀ ਕਲਰ ਹੈਗਾ, ਫਿੱਕਾ ਜਾਮਣੀ ਜਿਹਾ। ਤੇ ਇਹ ਆਪਣੇ ਕੋਲੇ ਮਸਲੀਨ ਕਾਟਨ ਦੇ ਦੁਪੱਟਾ ਸੂਟ ਹੈਗੇ ਆ ਜੀ। ਉਸ ਤੋਂ ਬਾਅਦ ਆਪਣੇ ਕੋਲੇ ਦੇਖੋ ਪਿਓਰ ਕੈਮਰਿਕ ਕਾਟਨ ਦੇ ਦੁਪੱਟਾ ਸੂਟ, ਪਿਓਰ ਕੈਮਰਿਕ ਕਾਟਨ ਦੇ ਦੁਪੱਟਾ ਸੂਟ ਹੈਗੇ ਆ। ਇਹਨਾਂ ਦੇ ਵਿੱਚ ਫੁੱਲ ਸਾਈਜ਼ ਦੇ ਦੁਪੱਟੇ ਹੈਗੇ ਆ। ਦੇਖੋ, ਬਹੁਤ ਸੋਹਣਾ ਕੱਪੜਾ ਹੈਗਾ ਆ, ਬੈਸਟ ਫੁੱਲ ਪਿਓਰ ਦੇ ਦੁਪੱਟੇ ਹੈਗੇ ਆ, ਪ੍ਰਿੰਟਡ ਫੁੱਲ ਪਿਓਰ ਦੇ ਦੁਪੱਟੇ ਹੈਗੇ ਆ, ਆਲ ਓਵਰ ਸੂਟ ਹੈਗੇ ਆ। ਜੇ ਹੁਣ ਆਪਾਂ ਖੋਲ ਕੇ ਦਿਖਾਵਾਂਗੇ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋਊਗੀ, ਤੇ ਆਪਾਂ ਇਸ ਤਰ੍ਹਾਂ ਹੀ ਜਿਹੜਾ ਹੈਗਾ ਤੁਹਾਨੂੰ ਦਿਖਾ ਦਿੰਨੇ ਆ ਜੀ। ਚਲੋ ਨਹੀਂ, ਆਪਾਂ ਇੱਕ ਖੋਲ ਲੈਂਦੇ ਆ।
ਇੱਕ ਸੂਟ ਆਪਾਂ ਖੋਲ੍ਹ ਲੈਂਦੇ। ਇਹ ਚਾਰ ਸੂਟ ਸੀਗੇ ਇਹ ਵੀ, ਇਹਦੇ ਵਿੱਚੋਂ ਇੱਕ ਸੂਟ ਆਪਣਾ ਐਦਾਂ ਹੀ ਸੇਲ ਹੋ ਗਿਆ, ਕਿਉਂਕਿ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ ਹੈਗਾ। ਜਿਹੜਾ ਥੋੜਾ ਟਾਈਮ ਪਹਿਲਾਂ ਇਹਦੇ ਨਾਲ ਦਾ ਸੂਟ ਆਪਣਾ ਸੇਲ ਹੋ ਗਿਆ। ਆਹ ਦੇਖੋ, ਆਲ ਓਵਰ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ ਆ, ਜਿੱਦਾਂ ਭੈਣਾਂ ਮੰਗਦੀਆਂ ਕੱਪੜਾ। ਆਹ ਦੇਖੋ, ਇਹ ਇਹਦਾ ਦੁਪੱਟਾ ਹੈਗਾ ਫੁੱਲ ਸਾਈਜ਼ ਦਾ, ਪਿਓਰ ਦਾ ਦੁਪੱਟਾ ਹੈਗਾ। ਦੇਖੋ, ਬਹੁਤ ਹੀ ਫੁੱਲ ਸਾਈਜ਼ ਦਾ ਦੁਪੱਟਾ ਹੈਗਾ, ਪੀਕੋ ਹੋਈ ਹੋਈ ਹੈ ਦੁਪੱਟੇ ਤੇ। ਦੇਖੋ, ਜਿਹੜੀ ਚੀਜ਼ ਕਹਾਂਗੇ ਕਹਿ ਕੇ ਵੇਚਾਂਗੇ, ਪੀਕੋ ਦੁਪੱਟੇ ਤੇ ਹੋਈ ਹੋਈ ਹੈ, ਫੁੱਲ ਸਾਈਜ਼ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ ਜੀ। ਇਹ ਵਾਲੇ ਜਿਹੜੇ ਹੈਗੇ ਨੇ ਆਲ ਓਵਰ ਸੂਟ ਆ ਗਏ ਆਪਣੇ ਕੋਲੇ। ਇਹ ਗ੍ਰੇ ਕਲਰ ਆ ਗਿਆ, ਇਹ ਫਿੱਕਾ ਹਰਾ ਜਿਹਾ ਆ ਗਿਆ, ਇਹ ਜਿਹੜਾ ਹੈਗਾ ਪਿੰਕ ਜਿਹਾ ਆ ਗਿਆ ਕਲਰ। ਤੇ ਉਸ ਤੋਂ ਬਾਅਦ ਆਪਣੇ ਕੋਲੇ ਸੂਟ ਮਸਲੀਨ ਕਾਟਨ ਦੀਆਂ ਚੁੰਨੀਆਂ ਵਾਲੇ ਬਹੁਤ ਜ਼ਿਆਦਾ ਸੂਟ ਨੇ। ਸੌਰੀ, ਮਸਲੀਨ ਕਾਟਨ ਨਹੀਂ, ਮੂੰਹ ਚੜਿਆ ਹੋਇਆ ਮਸਲੀਨ ਕਾਟਨ ਕਹਿਤਾ, ਪਿਉਰ ਮਸਲੀਨ, ਪਿਉਰ ਮਸਲੀਨ ਦੇ ਦੁਪੱਟਿਆਂ ਨਾਲ ਸੂਟ ਆਏ ਹੋਏ ਨੇ ਆਪਣੇ ਕੋਲੇ। ਦੇਖੋ, ਆਲ ਓਵਰ ਸੂਟ ਹੈਗਾ। ਇਹਦੇ 'ਚ ਕਲਰ ਜਿਹੜੇ ਹੈਗੇ ਆਪਾਂ ਉੱਥੇ ਦੁਕਾਨ ਤੇ ਰੱਖਿਆ ਜੀ ਧੂਰੀ, ਆਪਣੇ ਅੱਧਾ ਕੁ ਕੱਪੜਾ ਉੱਥੇ ਚਲਿਆ ਗਿਆ। ਇਹਦੇ ਨਾਲ ਦਾ ਇੱਕ ਸਕਿਨ ਕਲਰ ਹੈਗਾ, ਮਸਟਰਡ ਕਲਰ ਹੈਗਾ ਤੇ ਇੱਕ ਮੋਰ ਪੰਖੀ ਕਲਰ ਹੈਗਾ। ਇਹ ਜਿੱਦਾਂ ਆਪਾਂ ਪਰਪਲ ਸ਼ੇਡ ਕਹਿ ਸਕਦੇ ਹਾਂ ਹਨਾ, ਪਰਪਲ ਕਲਰ ਹੈਗਾ। ਪਿਓਰ ਮਸਲੀਨ ਦਾ ਜਿਹੜਾ ਹੈਗਾ ਇਹਦੇ ਵਿੱਚ ਦੁਪੱਟਾ ਹੈਗਾ ਫੁੱਲ ਸਾਈਜ਼ ਦਾ। ਆ ਦੇਖੋ, ਪੂਰਾ ਫੁੱਲ ਸਾਈਜ਼ ਦਾ ਜਿਹੜਾ ਹੈਗਾ ਦੁਪੱਟਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਪਿਓਰ ਮਸਲੀਨ ਦਾ ਜਿਹੜਾ ਹੈਗਾ ਦੁਪੱਟਾ ਹੈਗਾ, ਵਧੀਆ ਜਿਹੜਾ ਹੈਗਾ ਕਾਟਨ ਦਾ ਸੂਟ ਹੈ, ਬਹੁਤ ਸੋਹਣਾ ਕੱਪੜਾ ਲੱਗਿਆ ਹੋਇਆ ਜੀ। ਮਸਲੀਨ ਦੇ ਜਿਹੜੇ ਹੈਗੇ ਇਹਨਾਂ ਦੇ ਦੁਪੱਟੇ ਹੈਗੇ ਆ। ਇਹ ਸੂਟ ਵੀ ਬਹੁਤ ਜ਼ਿਆਦਾ ਵਧੀਆ ਹੈਗੇ ਆ, ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹਦੇ ਵਿੱਚ ਵੀ ਚਾਰ ਚਾਰ ਕਲਰ ਆ ਜਿਹੜੇ ਹੈਗੇ ਮਿਲ ਜਾਣਗੇ, ਕਿਉਂਕਿ ਅੱਧਾ ਪਚੱਧਾ ਜਿਹਾ ਆਪਣਾ ਕੱਪੜਾ ਧੂਰੀ ਚਲਿਆ ਗਿਆ ਜੀ ਦੁਕਾਨ ਤੇ ਹਨਾ। ਤੇ ਚਲੋ ਜਦੋਂ ਜਾਂਦੇ ਆ ਗੱਡੀ ਦੇ ਵਿੱਚ ਐਂ ਹੁੰਦਾ ਵੀ ਚਲੋ ਕੁਛ ਨਾ ਕੁਛ ਰੱਖ ਕੇ ਲੈ ਜਾਂਦੇ ਆ, ਤੇ ਜਿਹੜਾ ਜਿਹੜਾ ਆਪਣੇ ਕੋਲੇ ਪਿਆ ਹੈ ਆਪਾਂ ਉਹ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਇਹ ਆਪਾਂ ਨੇ ਤਾਂ ਦਿਖਾਇਆ ਵੀ ਇਹਦੇ ਨਾਲ ਦੇ ਸੂਟ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ, ਤੁਸੀਂ ਲੈ ਸਕਦੇ ਹੋ ਜਿਹੜੇ ਮਰਜ਼ੀ। ਆ ਦੇਖੋ, ਇਹ ਨਵਾਂ ਕੱਪੜਾ ਆਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈਗਾ ਆ। ਦੇਖੋ, ਉੱਪਰ ਮੈਂ ਦਿਖਾਵਾਂਗੀ, ਆਰੀ ਵਰਕ ਹੋਇਆ ਹੋਇਆ, ਆਰੀ ਵਰਕ ਹੋਇਆ ਹੋਇਆ। ਇਹ ਪਿੰਕ ਕਲਰ ਦਾ ਹੈਗਾ, ਗਾਜਰੀ ਜਿਹਾ ਪਿੰਕ ਹੈ, ਆਪਾਂ ਪਿੰਕ ਵੀ ਨਹੀਂ ਕਹਿ ਸਕਦੇ, ਗਾਜਰੀ ਜਿਹਾ ਕਲਰ ਜਿੱਦਾਂ ਆਪਾਂ ਕਹਿ ਦਈਏ ਹਨਾ, ਤੇ ਉਹ ਕਲਰ ਹੈ। ਇਹ ਸਲਵਾਰ ਹੈ, ਸਲਵਾਰ ਦੇ ਵਿੱਚ ਵੀ ਪ੍ਰਿੰਟ ਹੈ। ਸਲਵਾਰ ਦੇ ਵਿੱਚ ਦੇਖੋ ਹਲਕਾ ਜਿਹਾ ਪ੍ਰਿੰਟ ਹੈਗਾ, ਸਲਵਾਰ ਦੇ ਵਿੱਚ ਹਲਕਾ ਜਿਹਾ ਪ੍ਰਿੰਟ ਹੈ। ਇਹਦੇ ਉੱਤੇ ਦੇਖੋ ਵਰਕ ਹੋਇਆ ਹੋਇਆ, ਬਹੁਤ ਸੋਹਣਾ ਲੱਗਦਾ, ਆਰੀ ਵਰਕ ਹੋਇਆ ਹੋਇਆ। ਇਹਦੇ 'ਚ ਕਲਰ ਵੀ ਜਿਹੜੇ ਹੈਗੇ ਤਿੰਨ ਕਲਰ ਆ ਸਾਡੇ ਕੋਲੇ, ਇੱਕ ਕਲਰ ਇਹਦੇ ਵਿੱਚ ਸੇਲ ਹੋ ਗਿਆ। ਆ ਦੇਖੋ ਐਦਾਂ ਇੱਕ ਇਹ ਕਲਰ ਆ ਗਿਆ। ਆ ਦੇਖੋ, ਨਵੇਂ ਜਿਹੇ ਕਲਰ ਹੈਗੇ ਆ ਸਾਰੇ। ਇੱਕ ਆਹ ਕਲਰ ਹੈ ਜੀ, ਤਾਂਬਾ ਜਿਹਾ ਕਲਰ ਕਹਿ ਦਈਏ ਆਪਾਂ ਹਨਾ, ਰਸਟ ਜਿਹਾ ਕਲਰ, ਉਹ ਕਲਰ ਹੈਗਾ ਆ। ਇਹ ਵੀ ਸੂਟ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ। ਇਹਨਾਂ ਦੇ ਨਾਲ ਤੁਸੀਂ ਸਾਡੇ ਕੋਲੋਂ ਦੁਪੱਟੇ ਵੀ ਨਾਲ ਹੀ ਸੇਮ ਲੈ ਸਕਦੇ ਹੋ। ਜਿੱਦਾਂ ਟੈਬੀ ਮਸਲੀਨ ਹੁੰਦਾ, ਟੈਬੀ ਮਸਲੀਨ ਹੁੰਦਾ, ਉੱਦਾਂ ਇਹਦੇ ਵਿੱਚ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ। ਵੈਸੇ ਜਿਹੜਾ ਹੈਗਾ ਟੈਬੀ ਮਸਲੀਨ ਨਹੀਂ ਹੈਗਾ ਜੀ, ਇਹ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈਗਾ ਆ, ਹੁਣ ਦੇ ਹਿਸਾਬ ਨਾਲ, ਰੁੱਤ ਦੇ ਹਿਸਾਬ ਨਾਲ ਪਹਿਨਣ ਵਾਲਾ। ਇਹਦੇ ਨਾਲ ਦੇ ਦੇਖੋ, ਮੈਂ ਜਿਹੜਾ ਸੂਟ ਇਹਦੇ ਨਾਲ ਦਾ ਤਿਆਰ ਕਰਕੇ ਦਿੱਤਾ, ਦੇਖੋ ਇਹ ਵਾਲਾ ਦੁਪੱਟਾ ਅਸੀਂ ਉਹਨਾਂ ਨੂੰ ਭੈਣ ਨੂੰ ਤਿਆਰ ਕਰਵਾ ਕੇ ਦਿੱਤਾ। ਦੇਖੋ, ਜਿੱਦਾਂ ਦੁਪੱਟੇ ਦੇ ਵਿੱਚ ਲਾਈਨਿੰਗ ਹੈਗੀ ਆ, ਉਦਾਂ ਹੀ ਸੂਟ ਦੇ ਵਿੱਚ ਲਾਈਨਿੰਗ ਹੈਗੀ ਹੈ। ਇਹਦੇ ਨਾਲ ਦਾ ਅਸੀਂ ਦੁਪੱਟਾ ਡਾਈ ਕਰਵਾ ਕੇ ਉਹਨਾਂ ਨੂੰ ਦਿੱਤਾ। ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਸੀਗਾ। ਲੈਸ ਲਵਾ ਕੇ ਟਾਈ ਐਂਡ ਡਾਈ ਦਾ ਦੁਪੱਟਾ ਕਰਵਾ ਕੇ ਆਪਾਂ ਨਾਲ ਦੁਪੱਟਾ ਤਿਆਰ ਕਰਾ ਕੇ ਵੀ ਦਿੰਦੇ ਆ ਜੀ। ਇਹ ਦੁਪੱਟੇ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇਹਦੇ ਵਿੱਚ ਲਾਈਨਿੰਗ ਵਾਲਾ ਦੁਪੱਟਾ ਵੀ ਆਉਂਦਾ। ਦੇਖੋ, ਇਹ ਲਾਈਨਿੰਗ ਵਾਲਾ ਹੈਗਾ, ਇਹ ਚੈੱਕ ਵਾਲਾ ਹੈਗਾ। ਇਹਦੇ 'ਚ ਆਪਣੇ ਕੋਲੇ ਚੈੱਕ ਵਾਲੇ ਦੁਪੱਟੇ ਵੀ ਆਏ ਆ। ਇਹ ਮੈਂ ਕਟਿੰਗ ਕਰਕੇ ਰੱਖੇ ਆ, ਕਿਉਂਕਿ ਇਹਦੇ ਨਾਲ ਦੇ ਆਪਣੇ ਕੋਲੇ ਥਾਨਾਂ ਦੇ ਥਾਨ ਆਏ ਆ, ਫਿਰ ਉਲਝ ਜਾਂਦੇ ਆ ਜਦੋਂ ਕਈ ਵਾਰੀ ਕੋਈ ਲੈਣ ਵਗੈਰਾ ਆਉਂਦਾ ਹੈ ਨਾ, ਜਾਂ ਡਾਈ ਨੂੰ ਦੇਣੇ ਹੁੰਦੇ ਆ। ਮੈਂ ਕਟਿੰਗ ਕਰਕੇ ਰੱਖ ਲੈਂਦੀ ਹੁੰਦੀ ਆ ਰਾਤ ਰੂਤ ਨੂੰ। ਆ ਦੇਖੋ ਕਿੰਨਾ ਸੋਹਣਾ, ਦੁਪੱਟੇ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ। ਦੇਖੋ, ਇਹ ਚੈੱਕ 'ਚ ਹੈਗਾ ਆ। ਆਪਣੇ ਕੋਲੇ ਜਿਹੜੇ ਹੈਗੇ ਟੈਬੀ ਮਸਲੀਨ ਦੇ ਦੁਪੱਟੇ ਵੀ ਹੈਗੇ ਆ ਜੀ, ਤੇ ਆਪਣੇ ਕੋਲੇ ਜਿਹੜੇ ਹੈਗੇ ਪਲੇਨ, ਮੈਂ ਤੁਹਾਨੂੰ ਸਾਰੇ ਦੁਪੱਟੇ ਦਿਖਾ ਦਿੰਦੀ ਆ। ਆ ਦੇਖੋ, ਪਲੇਨ ਜਿਹੜੇ ਹੈਗੇ ਮਸਲੀਨ ਦੇ ਦੁਪੱਟੇ ਵੀ ਮਿਲ ਜਾਣਗੇ। ਇਹ ਵੀ ਬਹੁਤ ਜ਼ਿਆਦਾ ਸੋਹਣਾ ਰਹਿੰਦਾ ਦੁਪੱਟਾ। ਪਿਉਰ ਮਸਲੀਨ ਦੇ ਦੁਪੱਟੇ, ਪਿਉਰ ਕਾਟਨ ਦੇ ਦੁਪੱਟੇ ਵੀ, ਜਿੱਦਾਂ ਕਾਟਨ ਦੇ ਸੂਟਾਂ ਨਾਲ ਡਾਈ ਕਰਾਉਣੇ ਆ ਹਨਾ, ਪਿਉਰ ਕਾਟਨ ਦੇ ਵੀ ਮਿਲ ਜਾਣਗੇ, ਪਿਉਰ ਦੇ ਵੀ ਮਿਲ ਜਾਣਗੇ ਜੀ। ਜਿਹੜੇ ਹੈਗੇ ਹਾਫ ਪਿਉਰ ਦੇ ਦੁਪੱਟੇ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ। ਕੋਟਾ ਦੇ ਦੁਪੱਟੇ ਆ ਦੇਖੋ, ਕਟਿੰਗ ਕਰਕੇ ਰੱਖੇ ਹੋਏ ਆ। ਹੁਣ ਵੀ ਮੈਂ ਡਾਈ ਲਈ ਦੁਪੱਟੇ ਕੱਲ੍ਹ ਨੂੰ ਲੈ ਕੇ ਜਾਣੇ ਆ। ਇਹ ਦੇਖੋ, ਇਹ ਕੋਟਾ ਦਾ ਦੁਪੱਟਾ ਹੈਗਾ। ਕੋਟਾ ਦੇ ਦੁਪੱਟੇ ਵੀ ਮਿਲ ਜਾਣਗੇ। ਕੋਟਾ ਦੇ ਪਹਿਲਾਂ ਲਾਈਨਿੰਗ 'ਚ ਵਿਕਦੇ ਸੀਗੇ, ਹੁਣ ਸਾਡੇ ਕੋਲੇ ਚੈੱਕ 'ਚ ਆਏ ਨੇ ਦੁਪੱਟੇ। ਆਪਣੇ ਕੋਲੇ ਬਹੁਤ ਵੱਡੀ ਦੇਖੋ ਕੁਆਂਟਿਟੀ ਦੇ ਵਿੱਚ। ਇਹ ਮੈਂ ਕੱਟ ਕੇ ਰੱਖੇ ਆ, ਵੈਸੇ ਆਪਣੇ ਬੰਦ ਥਾਨ ਵੀ ਪਏ ਆ, ਤੁਸੀਂ ਜਿੰਨੇ ਮਰਜ਼ੀ ਸਾਡੇ ਕੋਲੋਂ ਦੁਪੱਟੇ ਲੈ ਸਕਦੇ ਹੋ। ਇਹ ਮੈਂ ਕਟਿੰਗ ਕਰਕੇ ਰੱਖੇ ਆ ਜਿਹੜੇ ਅਸੀਂ ਡਾਈ ਕਰਵਾਉਣੇ ਆ ਸੂਟਾਂ ਦੇ ਨਾਲ। ਅਗਲਾ ਆਪਣੇ ਕੋਲੇ ਆਏ ਨੇ ਜੀ ਥਾਨ ਸੂਟਾਂ ਦੇ। ਇਹ ਮੈਂ ਤੁਹਾਨੂੰ ਇੱਕ ਇੱਕ ਥਾਨ ਦਿਖਾਊਂਗੀ, ਇੱਕ ਇੱਕ ਥਾਨ ਦਿਖਾਊਂਗੀ, ਕਿਉਂਕਿ ਆਪਣੇ ਕੋਲ ਇਹਦੇ ਨਾਲ ਦੇ ਬਹੁਤ ਜ਼ਿਆਦਾ ਰੰਗ ਮਿਲ ਜਾਣਗੇ ਤੁਹਾਨੂੰ। ਤੁਸੀਂ ਸਾਡੇ ਕੋਲੋਂ ਜਿੰਨੇ ਮਰਜ਼ੀ ਸੂਟ ਕਟਵਾ ਕੇ ਲੈ ਸਕਦੇ ਹੋ। ਦੇਖੋ, ਕੁੜਤੇ ਪਜਾਮੇ ਵਾਲੇ ਥਾਨ ਹੈਗੇ ਆ। ਇਹ ਹੈਗਾ ਜੀ 200 ਰੁਪਏ ਦਾ ਕੁੜਤਾ ਪਜਾਮਾ, ਇਹ ਹੈਗਾ ਜੀ 250 ਰੁਪਏ ਦਾ ਕੁੜਤਾ ਪਜਾਮਾ, ਇਹ ਹੈਗਾ ਜੀ 300 ਦਾ ਕੁੜਤਾ ਪਜਾਮਾ। ਇੱਕ ਤੁਹਾਨੂੰ ਸਾਡੇ ਕੋਲੋਂ 350 ਦਾ ਕੁੜਤਾ ਪਜਾਮਾ ਵੀ ਮਿਲ ਜੂ, 400 ਦਾ ਵੀ ਮਿਲ ਜੂ, 500 ਦਾ ਵੀ ਮਿਲ ਜੂ, 600 ਦਾ ਵੀ ਮਿਲ ਜੂ। ਤੁਸੀਂ ਜਿਹੜੇ ਮਰਜ਼ੀ ਰੇਟ 'ਚ ਸਾਡੇ ਕੋਲੋਂ ਕੁੜਤੇ ਪਜਾਮੇ ਖਰੀਦ ਸਕਦੇ ਹੋ। ਇਹ ਆਪਣੇ ਕੋਲੇ ਥਾਨ ਹੀ ਆ, ਦੇਖੋ, ਹਜੇ ਮੈਂ ਖੋਲ੍ਹੇ ਵੀ ਨਹੀਂ, ਮੈਂ ਤੁਹਾਨੂੰ ਚੈੱਕ ਕਰਵਾਵਾਂਗੀ। ਦੇਖੋ, ਕਿਉਂਕਿ ਹਜੇ ਅਸੀਂ ਚੈੱਕ ਬਿੱਲ ਵਗੈਰਾ ਜਿਹੜਾ ਹੈਗਾ ਆਪਣਾ ਬਿੱਲ ਬਣਿਆ ਹੋਇਆ, ਉਹ ਆਪਾਂ ਨੇ ਮਿਲਾਉਣਾ ਹੁੰਦਾ ਆ। ਦੇਖੋ, ਆਹ ਸਾਰੇ ਥਾਨ ਹੀ ਥਾਨ ਪਏ ਨੇ ਆਪਣੇ ਕੋਲੇ ਕੁੜਤੇ ਪਜਾਮੇ ਦੇ, ਇਹਦੇ ਵਿੱਚ ਸਾਰੇ ਥਾਨ ਹੀ ਆ, ਕਿਉਂਕਿ ਇਹ ਮੈਂ ਤਿੰਨ ਥਾਨ ਕੱਢੇ ਨੇ, ਹੁਣ ਮੈਂ ਵਿੱਚ ਹੀ ਪਾ ਦੂੰ, ਫਿਰ ਅਸੀਂ ਇਹਦੇ ਨਾਲ ਬਿੱਲ ਮਿਲਾ ਕੇ। ਇਹ ਆਪਣੇ ਕੋਲੇ ਅੱਜ ਹੀ ਆਇਆ ਕੁੜਤੇ ਪਜਾਮੇ, ਕਿਉਂਕਿ ਕੁੜਤੇ ਪਜਾਮੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸੇਲ ਹੋ ਰਹੇ ਨੇ, ਬਹੁਤ ਜ਼ਿਆਦਾ ਕੁੜਤੇ ਪਜਾਮੇ ਸੇਲ ਹੋ ਰਹੇ ਨੇ। ਚਲੋ ਜੀ, ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਹਨਾ ਕੱਪੜਾ ਸਾਡੇ ਕੋਲੋਂ ਖਰੀਦਣਾ ਚਾਹੁੰਦੇ ਹੋ ਹਨਾ, ਖਰੀਦ ਸਕਦੇ ਹੋ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਕੱਪੜੇ ਹੁੰਦੇ ਆ, ਜਿੱਦਾਂ ਕੁੜਤਾ ਪਜਾਮੇ ਹਨਾ, ਤੇ ਰੁਮਾਲਾ ਸਾਹਿਬ, ਮੰਜਿਆਂ ਦਾ ਕੱਪੜਾ, ਟਾਈ ਐਂਡ ਡਾਈ ਦੇ ਸੂਟ, ਆਮ ਜਿਹੜੇ ਆਪਣੇ ਸਾਰੇ ਸੂਟ ਚੱਲਦੇ ਆ, ਸੂਤੀ ਦੁਪੱਟੇ, ਕਲਰਫੁੱਲ ਵੀ ਆਪਣੇ ਕੋਲੇ ਸਾਰੇ ਦੁਪੱਟੇ ਹੁੰਦੇ ਆ। ਤੁਸੀਂ ਜਿਹੜੇ ਮਰਜ਼ੀ ਸਾਡੇ ਕੋਲੋਂ ਦੁਪੱਟੇ ਖਰੀਦ ਸਕਦੇ ਹੋ ਤੇ ਡਾਈ ਵਾਸਤੇ ਵੀ ਲੈ ਸਕਦੇ ਹੋ। ਆਪਣੇ ਕੋਲੇ ਮਸਲੀਨ ਕਾਟਨ ਦੇ ਵੀ ਸਾਰੇ ਸੂਟ ਹੁੰਦੇ ਆ ਹਨਾ, ਕੈਮਰਿਕ ਦੇ, ਬਾਕੀ ਸਾਰਾ ਕੱਪੜਾ ਹੁੰਦਾ ਜੀ ਆਪਣੇ ਕੋਲੇ, ਚਾਦਰਾਂ ਵਗੈਰਾ ਹਨਾ।
ਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਸਾਡੇ ਨਾਲ ਕੋਈ ਗੱਲਬਾਤ ਕਰ ਸਕਦੇ ਹੋ, ਹਨਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਮ ਸਿੱਖਣਾ ਚਾਹੁੰਦੇ ਹੋ, ਸਿਲਾਈ ਵਗੈਰਾ ਕਿਸੇ ਵੀ ਤਰ੍ਹਾਂ ਦੀ ਤੁਸੀਂ ਸਿਲਾਈ ਸਿੱਖਣਾ ਚਾਹੁੰਦੇ ਹੋ, ਸਾਡੇ ਕੋਲੋਂ ਸਿੱਖ ਸਕਦੇ ਹੋ। ਆਪਾਂ ਉੱਥੇ ਜਿਹੜਾ ਹੈਗਾ ਐਡਰੈਸ ਵਗੈਰਾ ਸਾਰਾ ਪ੍ਰੋਪਰ ਤੁਹਾਨੂੰ ਦਵਾਂਗੇ, ਹਨਾ। ਤੁਸੀਂ ਕਮੈਂਟ ਕਰਕੇ ਸਾਡੇ ਤੋਂ ਕੁਛ ਵੀ ਪੁੱਛ ਸਕਦੇ ਹੋ, ਜਿਹੜਾ ਕੁਛ ਪੁੱਛਣਾ ਚਾਹੁੰਦੇ ਹੋ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।